ਵਿਰਾਸਤੀ ਮਾਰਗ ਇੱਕ ਬਿਲਕੁਲ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਜਿਹੜੀ ਸ਼ੁਰੂ ਹੁੰਦੀ ਹੈ ਚੜ੍ਹਾਈ, ਉੱਥੇ ਵਿਰਾਸਤੀ ਮਾਰਗ ਇੱਕ ਬਣਾਵਾਂਗੇ। 1970 ਦੇ ਮਾਰਚ ਦੇ ਵਿੱਚ ਉਹਦਾ ਨੀਂਹ ਪੱਥਰ ਰੱਖਿਆ ਗਿਆ ਸੀ ਜੀ। ਕੱਲਾ ਨੀਂਹ ਪੱਥਰ ਬਣਿਆ ਨਹੀਂ, 55 ਸਾਲਾਂ ਬਾਅਦ ਉਹ ਵਿਰਾਸਤੀ ਮਾਰਗ ਬਣਾਇਆ ਜਾਊਗਾ ਜੀ। ਪਤਾ ਨਹੀਂ ਨਿੱਜ ਤੇ ਸਵਾਰਥ ਇੰਨੇ ਭਾਰੀ ਹੋ ਗਏ ਪੁਰਾਣੀਆਂ ਸਰਕਾਰਾਂ ਦੇ ਕਿ ਗੁਰੂ ਸਾਹਿਬ ਦੀ ਧਰਤੀ ਨੂੰ ਹੀ ਭੁੱਲ ਗਏ। ਔਰ ਜਿਹੜੇ ਧਰਤੀ ਭੁੱਲ ਜਾਂਦੇ ਆ, ਜਿਹੜੇ ਧਰਤੀ ਤੋਂ ਪੈਰ ਛੱਡ ਜਾਂਦੇ ਆ, ਉਹਨਾਂ ਦਾ ਫਿਰ ਹਸ਼ਰ ਜਿਹੜਾ ਉਹ ਮਾੜਾ ਹੀ ਹੁੰਦਾ। ਜਦੋਂ ਆਪਾਂ ਕਿਸੇ ਜਹਾਜ਼ ਦੀ ਦੁਰਘਟਨਾ ਬਾਰੇ ਸੁਣਦੇ ਹਾਂ ਕਿ ਜਹਾਜ਼ ਕ੍ਰੈਸ਼ ਹੋ ਗਿਆ, ਡਿੱਗ ਪਿਆ, ਤਾਂ ਸਭ ਤੋਂ ਪਹਿਲਾਂ ਇਹ ਦੱਸਿਆ ਜਾਂਦਾ ਹੈ ਕਿ 2:14 ਮਿੰਟ ਤੇ ਇਹਦਾ ਧਰਤੀ ਨਾਲੋਂ ਸੰਪਰਕ ਟੁੱਟ ਗਿਆ ਸੀ। ਜਿਨ੍ਹਾਂ ਦੇ ਧਰਤੀ ਨਾਲੋਂ ਸੰਪਰਕ ਟੁੱਟ ਜਾਂਦੇ ਆ ਨਾ, ਉਹ ਕਿਸੇ ਨਾ ਕਿਸੇ ਦੂਰ ਕਿਤੇ ਜੰਗਲਾਂ ਜੁੰਗਲਾਂ ਜਾਂ ਸਮੁੰਦਰਾਂ 'ਚ ਟੁਕੜਿਆਂ ਦੇ ਰੂਪ 'ਚ ਲੱਭਦੇ ਆ ਫਿਰ ਵੀ ਇੱਕ ਟੁਕੜਾ ਤੇ ਆ ਗਿਆ, ਹੁਣ ਆਹ ਟੁਕੜਾ ਤੇ ਆ ਗਿਆ।